ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਸਾ ਰਾਗ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਜੋ ਤੁਸੀਂ ਸਕਰੀਨ ਤੇ ਲਿਖੇ ਹੋਏ ਵੇਖ ਰਹੇ ਨੇ। ਇਹਨਾਂ ਦੀ ਵੀਡੀਓ ਅਸੀਂ ਪਹਿਲਾਂ ਬਣਾ ਚੁੱਕੇ ਹਾਂ, ਕਿਉਂਕਿ ਸੰਗਤਾਂ ਦੇ ਮੈਸੇਜ ਆ ਰਹੇ ਸਨ ਕਿ ਇਹਨਾਂ ਬਾਰੇ ਦੱਸੋ, ਇਹ ਪੜ੍ਹਨੇ ਜਾਂ ਨਹੀਂ ਪੜ੍ਹਨੇ, ਜਿਹੜੇ ਅੰਕ ਲਿਖੇ ਹੋਏ ਨੇ ਗਿਣਤੀ ਵਾਲੇ ਅੰਕ, ਇਹ ਪੜ੍ਹਨੇ ਜਾਂ ਨਹੀਂ। ਤੇ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਪਹਿਲਾਂ ਪਲੇਲਿਸਟ ਵਿੱਚ ਜਾ ਕੇ ਵੀਡੀਓ ਵੇਖਿਆ ਕਰੋ, ਉੱਥੇ ਸਾਰੀਆਂ ਵੀਡੀਓ ਪਾਈਆਂ ਹੋਈਆਂ ਸੀ। ਚਲੋ ਫਿਰ ਵੀ ਅਸੀਂ ਦੁਬਾਰਾ ਬਣਾ ਕੇ ਆਪ ਜੀ ਨੂੰ ਵੀਡੀਓ ਤੇ ਸੰਥਿਆ ਕਰਵਾ ਰਹੇ ਹਾਂ ਕਿ ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਜਿਹੜੀ ਆਹ ਲਾਈਨ ਲਿਖੀ ਉੱਪਰਲੀ, ਇਹ ਤਾਂ ਤਿੰਨ ਸੌ ਅਠਾਹਠ ਅੰਗ ਤੇ ਆਉਂਦੀ ਹੈ। ਬਾਕੀ ਜਿਹੜੀਆਂ ਆਹ ਦੋ ਲਾਈਨਾਂ ਲਿਖੀਆਂ ਨੇ, ਇਹ ਤਿੰਨ ਸੌ ਉਣੱਤਰ ਅੰਗ ਤੇ ਨੇ ਆਸਾ ਰਾਗ ਦੇ ਵਿੱਚ। ਆਹ ਉਤਲੀ ਲਾਈਨ ਜਿਹੜੀ ਇਕੱਲੀ ਹੈ ਤਿੰਨ ਸੌ ਅਠਾਹਠ ਅੰਗ ਲਿਖਿਆ ਹੋਇਆ ਅੰਗ, ਤੇ ਜਿਹੜੀ ਆਹ ਦੋ ਲਾਈਨਾਂ ਇਹਨਾਂ ਦਾ ਅੰਗ ਲਿਖਿਆ ਹੋਇਆ ਤਿੰਨ ਸੌ ਉਣੱਤਰ ਅੰਗ। ਮਹੱਲਾ ਚੌਥਾ, ਚੌਥਾ ਉਚਾਰਨ ਕਰਨਾ, ਚਾਰ ਨਹੀਂ ਕਹਿਣਾ। ਮਹੱਲਾ ਚੌਥਾ, ਰਾਗ ਆਸਾ, ਘਰ ਅੱਗੇ ਛੇ ਅੰਕ ਆ। ਇਹਨੂੰ ਘਰ ਛੇਵੇਂ ਕੇ ਤਿੰਨ, ਘਰ ਛੇਵੇਂ ਕੇ ਤਿੰਨ ਪੜ੍ਹਨਾ। ਘਰ ਛੇਵਾਂ ਨਹੀਂ ਕਹਿਣਾ, ਛੱਛੇ ਲਾਂ ਵਾਵੇ ਲਾਂ ਉੱਤੇ ਬਿੰਦੀ ਲਾ ਕੇ ਘਰ ਛੇਵੇਂ ਕੇ ਤਿੰਨ। ਅਗਲਾ ਜਿਹੜਾ ਤੀਜਾ ਨਹੀਂ ਕਹਿਣਾ, ਉਹਨੂੰ ਤਿੰਨ ਕਹਿਣਾ। ਜਦੋਂ ਤੁਸੀਂ ਤਿੰਨ ਸੌ ਅਠਾਹਠ ਅੰਗ ਕੱਢੋਗੇ ਸੈਂਚੀ ਸਾਹਿਬ ਤੋਂ, ਉਹ ਤੁਹਾਨੂੰ ਇਹਨਾਂ ਦਾ ਪਤਾ ਲੱਗੇਗਾ ਕਿ ਇਹ ਜਿਹੜੇ ਉਚਾਰਨ ਨੇ ਰਾਗ ਆਸਾ ਮਹ ਆਸਾ ਘਰ ਛੇਵੇਂ ਕੇ ਤਿੰਨ, ਇਸ ਤਰ੍ਹਾਂ ਉਚਾਰਨ ਕਰਨਾ। ਅੱਗੇ ਆ ਗਿਆ ਰਾਗ ਆਸਾ ਘਰ, ਅੱਗੇ ਅੱਠ ਹੈ, ਅੱਠ ਲਿਖਿਆ ਹੋਇਆ ਹੈ, ਆਠਾ ਪਾਇਆ ਹੈ। ਘਰ ਅੱਠਵੇਂ ਕੇ, ਅੱਠਵੇਂ ਕੇ ਕਹਿਣਾ, ਅੱਠ ਨਹੀਂ ਕਹਿਣਾ। ਅੱਠਵੇਂ ਐੜਾ ਅਦਕ ਲਾ ਕੇ ਠੱਠਾ ਵਾਵੇ ਲਾ ਉੱਤੇ ਬਿੰਦੀ ਲਾ ਕੇ ਅੱਠਵੇਂ ਕੇ, ਅੱਠਵੇਂ ਕੇ ਕਾਫੀ, ਇਸ ਤਰ੍ਹਾਂ ਉਚਾਰਨ ਕਰਨਾ। ਫਿਰ ਆਪਾਂ ਰਿਪੀਟ ਕਰਦੇ ਹਾਂ, ਰਾਗ ਆਸਾ ਘਰ ਅੱਠਵੇਂ ਕੇ ਕਾਫੀ। ਧਿਆਨ ਰੱਖਣਾ, ਘਰ ਅੱਠਵਾਂ ਹੀ, ਅੱਠਵੇਂ ਕੇ ਬੋਲਣਾ, ਅੱਠਵਾਂ ਜਾਂ ਅੱਠ ਨਹੀਂ ਕਹਿਣਾ, ਘਰ ਅੱਠਵੇਂ ਲਾਂ ਦੇ ਨਾਲ। ਅੱਗੇ ਆ ਗਿਆ ਮਹੱਲਾ ਚੌਥਾ, ਰਾਗ ਆਸਾਵਰੀ। ਹੁਣ ਇੱਥੇ ਕਈ ਵਾਰ ਸੰਗਤਾਂ ਸੰਗਤ ਜੀ ਇਹਨੂੰ ਆਸਾ ਵਰੀ ਪੜ੍ਹਦੀਆਂ, ਆਸਾ ਵਰੀ, ਆਸਾ ਵਰੀ ਪਾਠ ਉਚਾਰਨ ਨਹੀਂ ਕਰਨਾ। ਇਸ ਦਾ ਉਚਾਰਨ ਹੈ ਆਸਾ ਵਰੀ, ਆਸਾਵਰੀ। ਹੁਣ ਇਹ ਕਈ ਵਾਰ ਜਿਹੜਾ ਪਾਠ ਹੈ ਵੱਖਰਾ ਵੱਖਰਾ ਪਾਠ ਹੈ। ਆਸਾਵਰੀ, ਆ ਐੜਾ ਵੀ ਵੱਖਰਾ ਹੈ, ਸੱਸਾ ਵੀ ਵੱਖਰਾ ਹੈ।
ਆਸਾਵਰੀ, ਇਸ ਤਰ੍ਹਾਂ ਉਸ ਉਚਾਰਨ ਕਰਨਾ। ਰਾਗ ਆਸਾਵਰੀ ਘਰ ਸੋਲ੍ਹਵੇਂ ਕੇ। ਆਸਾਵਰੀ, ਇਸ ਤਰ੍ਹਾਂ ਆਸਾਵਰੀ ਨਹੀਂ ਕਹਿਣਾ, ਆਸਾਵਰੀ ਇਸ ਤਰ੍ਹਾਂ ਉਚਾਰਨ ਕਰਨਾ ਹੈ। ਘਰ ਸੋਲ੍ਹਵੇਂ, ਇਹਨੂੰ ਸੋਲਾਂ ਨਹੀਂ ਕਹਿਣਾ, ਘਰ ਸੋਲ੍ਹਵੇਂ ਲਾਂ ਦੇ ਨਾਲ ਉਚਾਰਨ ਕਰਨਾ, ਕੰਨੇ ਦਾ ਨਾਲ ਨਹੀਂ ਪੜ੍ਹਨਾ, ਲਾਂ ਦੇ ਨਾਲ ਪੜ੍ਹਨਾ। ਘਰ ਸੋਲ੍ਹਵੇਂ ਕੇ ਦੋ, ਇਹਨੂੰ ਦੂਜਾ ਨਹੀਂ ਕਹਿਣਾ ਜਾਂ ਇਹਨੂੰ ਹੋਰ ਤਰੀਕੇ ਦੇ ਨਾਲ ਨਹੀਂ ਬੋਲਣਾ। ਸੋਲ੍ਹਵੇਂ ਕੇ ਦੋ, ਇਹਨੂੰ ਦੋ ਉਚਾਰਨ ਕਰਨਾ, ਦੱਦੇ ਹੋੜਾ ਦੋ। ਮਹੱਲਾ ਚੌਥਾ ਸੁਦੰਗ, ਚੌਥਾ ਉਚਾਰਨ ਕਰਨਾ। ਘਰ, ਇਹ ਮਹੱਲਾ ਚਾਰ ਨਹੀਂ ਕਹਿਣਾ, ਮਹੱਲਾ ਚੌਥਾ ਕਹਿਣਾ। ਤੇ ਘਰ ਸੋਲ੍ਹਵੇਂ, ਸੋਲ੍ਹਵੇਂ ਲਾਂ ਦੇ ਨਾਲ ਪੜ੍ਹਨਾ। ਇੱਥੇ ਵੀ ਲਾਂ ਦੇ ਨਾਲ ਆਪਾਂ ਘਰ ਅੱਠਵੇਂ ਕੀ ਪੜ੍ਹਿਆ, ਅੱਠਵੇਂ, ਉੱਤੇ ਵੀ ਕਿਹਾ ਘਰ ਛੇਵੇਂ, ਲਾਂ ਦੇ ਨਾਲ ਇਹ ਤਿੰਨੇ ਸ਼ਬਦ ਉਚਾਰਨ ਕਰਨੇ ਨੇ। ਸੋਲ੍ਹਵੇਂ ਕੇ, ਅੱਠਵੇਂ ਕੇ ਤੇ ਘਰ ਛੇਵੇਂ ਕੇ। ਇਹ ਧਿਆਨ ਰੱਖਣਾ ਕਿ ਜੇ ਤੁਹਾਨੂੰ ਮਤਲਬ ਚੇਤਾ ਭੁੱਲ ਜਾਂਦਾ ਫਿਰ ਧਿਆਨ ਰੱਖੋ ਕੱਕੇ ਲਾਂ ਹੈ, ਮਤਲਬ ਕਿ ਇੱਥੇ ਲਾਂ ਦੇ ਨਾਲ ਪੜ੍ਹਨਾ। ਇੱਥੇ ਵੀ ਕੱਕੇ ਲਾਂ ਹੈ, ਇਹ ਪੜ੍ਹਨਾ ਲਾਂ ਦੇ ਨਾਲ। ਜੋ ਤੁਸੀਂ ਧਿਆਨ ਰੱਖੋਗੇ ਕੱਕੇ ਲਾਂ ਆ ਗਈ, ਇੱਥੇ ਲਾਂ ਦੇ ਨਾਲ ਪੜ੍ਹਨਾ, ਲਾਂ ਦੇ ਨਾਲ ਕੀ ਬਣੇਗਾ? ਅੱਠਵੇਂ ਕੇ, ਅੱਠਵੇਂ ਲਾਂ ਲੱਗ ਗਈ ਇੱਥੇ ਵਾਵੇ ਲਾਂ, ਉੱਥੇ ਧਿਆਨ ਰੱਖਣਾ ਕੱਕੇ ਲਾਂ ਹੈ, ਘਰ ਛੇਵੇਂ, ਛੇਵੇਂ ਲਾਂ ਲੱਗੀ ਇੱਥੇ ਛੇਵੇਂ ਕੇ, ਉੱਥੇ ਵੀ ਲਾਂ ਲੱਗੀ। ਅੱਠਵੇਂ ਕੇ, ਸੋਲ੍ਹਵੇਂ ਕੇ ਦੋ, ਇਹਨੂੰ ਦੋ ਕਹਿਣਾ, ਦੂਜਾ ਨਹੀਂ ਕਹਿਣਾ। ਮਹੱਲਾ ਚੌਥਾ ਸੁਦੰਗ, ਇਹ ਤਿੰਨ ਸੌ ਉਣੱਤਰ ਅੰਗ ਤੇ, ਉਤਲਾ ਤਿੰਨ ਸੌ ਅਠਾਹਠ ਅੰਗ ਤੇ ਆਉਂਦਾ। ਬਾਕੀ ਅਸੀਂ ਸਾਰੀ ਇਹਨਾਂ ਦੀ ਵੀਡੀਓ ਸੀ ਪਲੇਲਿਸਟ ਵਿੱਚ ਪਾਈ ਹੋਈ ਹੈ, ਬਹੁਤ ਚਿਰ ਹੋ ਗਿਆ, ਸਾਲ ਹੋ ਗਿਆ ਪਾਈ ਨੂੰ। ਸੰਗਤਾਂ ਦੇ ਮੈਸੇਜ ਆਏ ਸਨ ਕਿ ਇਹ ਦੁਬਾਰਾ ਸਾਨੂੰ ਵੀਡੀਓ ਨਹੀਂ ਮਿਲਦੀ ਤੇ ਇਸ ਦੀ ਦੁਬਾਰਾ ਸੰਥਿਆ ਕਰਾਈ ਜਾਵੇ। ਸੋ ਇਹਨਾਂ ਦਾ ਧਿਆਨ ਰੱਖਣਾ। ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ ਇਸੇ ਚੈਨਲ ਤੇ ਰਾਤ ਨੂੰ ਸਾਢੇ ਸੱਤ ਵਜੇ। ਘਰੇ ਬੈਠ ਕੇ ਆਪ ਗੁਰਬਾਣੀ ਦਾ ਜਿਹੜਾ ਸੰਥਿਆ ਹੈ, ਉਚਾਰਨ ਹੈ, ਸਿੱਖ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।